ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇਲੈਕਸ਼ਨ ਦਾ ਸਮਾਂ ਚੱਲ ਰਿਹਾ ਤੇ ਲਗਭਗ ਸਾਰੀਆਂ ਹੀ ਸਿਆਸੀ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਤੇ ਹੁਣ ਮੂਸੇਵਾਲੇ ਦੇ ਪਿਤਾ ਸਰਦਾਰ Balkaur ਸਿੰਘ ਵੀ ਸਿਆਸਤ ਦਾ ਹਿੱਸਾ ਬਣਦੇ ਨਜ਼ਰ ਆ ਰਹੇ ਨੇ। ਤੇ ਬੀਤੇ ਕੁਝ ਦਿਨ ਪਹਿਲਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਖਹਿਰਾ ਦੀ ਸਪੋਰਟ ਦੇ ਵਿੱਚ ਸੰਗਰੂਰ ਵਿਖੇ ਵੀ ਪਹੁੰਚੇ ਸੀ। ਤੇ ਹੁਣ CM ਭਗਵੰਤ ਸਿੰਘ ਮਾਨ ਦੀ ਇਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਾਂਗਰਸ ਪਾਰਟੀ ਤੇ ਕਈ ਵੱਡੇ ਤੰਜ ਕੱਸਦੇ ਦਿਖਾਈ ਦੇ ਰਹੇ ਨੇ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਪੈਸੇ ਖਵਾਉਣ, ਪੈਸੇ ਕਮਾਉਣ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਵੀਰੋ। ਆਪ ਤਾਂ ਮੈਂ ਖਾਣੇ ਨਹੀਂ, ਪਰ ਜਿਹੜੇ ਇਹਨਾਂ ਨੇ ਖਾਧੇ ਉਹ ਮੈਂ ਛੱਡਣੇ ਨਹੀਂ। ਇਹਨਾਂ ਦੇ ਪੈਸੇ ਪਹਾੜਾਂ 'ਚ ਪਏ ਐ, ਪਹਾੜਾਂ 'ਚ ਸੁੱਖ ਵਿਲਾਸ ਹੋਰੀਂ ਬਣਾ ਰੱਖਿਆ। ਇੱਕ ਅੱਧਾ ਖੜਾ ਹੋਊਗਾ ਉਹਨਾਂ ਦਾ ਬੰਦਾ, ਦੱਸ ਦਿਓ ਕਿ ਐਂ ਕਹਿ ਕੇ ਗਿਆ ਅੱਜ। ਵੀਰੋ, ਜਿਹੜੇ ਸੁੱਖ ਵਿਲਾਸ ਹੋਰੀਂ ਨੇ, ਉਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੁੱਟ ਕੇ ਬਣਾਏ ਹੋਏ ਨੇ। ਹਰੇਕ ਕਮਰੇ ਦੇ ਪਿੱਛੇ ਪੂਲ ਹੈ, ਹਰੇਕ ਕਮਰੇ ਦੇ ਪਿੱਛੇ ਸਵਿਮਿੰਗ ਪੂਲ ਹੈ। 7 ਲੱਖ ਰੁਪਏ ਇੱਕ ਰਾਤ ਦਾ ਰਹਿਣ ਦਾ ਕਿਰਾਇਆ ਹੈ। ਵੀਰੋ, ਆਪਾਂ ਢਾਉਂਦੇ ਨਹੀਂ, ਵਧੀਆ ਬਣਾਇਆ ਉਹਨੇ, ਢਾਉਂਦੇ ਨਹੀਂ, ਪਰ ਉਹਨੂੰ ਸਰਕਾਰ ਦੇ ਕਬਜ਼ੇ 'ਚ ਲੈ ਲਾਂਗੇ, ਉਹਦਾ ਸਕੂਲ ਬਣਾ ਦਾਂਗੇ ਤੇ ਨਾਲੇ ਨਾਰਾ ਵਧੀਆ ਬਣ ਜੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਸਹੀ ਹੈ ਨਾ ਫਿਰ? ਲੈ ਦੋ ਬਾ ਦੋ, ਦੋਵੇਂ ਹੱਥ ਖੜੇ ਕਰਕੇ ਨਾਰੇ ਲਾ ਕੇ ਫਿਰ ਆ ਸਕੂਲ ਤਾਂ ਕਨਫਰਮ ਕਰੋ ਫਿਰ ਅੱਜ। ਇਨਕਲਾਬ! ਇਨਕਲਾਬ! ਤੇ ਆ ਜਿਹੜਾ ਪਿਆਰ ਤੁਹਾਡਾ ਮਿਲ ਰਿਹਾ ਜਿੰਦਾਬਾਦ ਦਾ, ਇਹ ਤਾਂ ਉੱਥੇ ਪਹੁੰਚਦਾ ਹੋਊ ਪੱਕਾ। ਉਹਨੇ ਤਾਂ ਜੀਪ ਤੇ ਛੱਤ ਲਵਾ ਰੱਖੀ ਐ। ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ, ਬਾਹਰ ਤਾਪਮਾਨ ਕਿੰਨਾ ਹੈ, ਅੰਗਰੇਜ਼ੀ ਚ ਪੁੱਛਦਾ ਆਪਦੇ ਅਫਸਰਾਂ ਨੂੰ। ਮੈਨੂੰ ਕਈ ਅਫਸਰ, ਕਿਉਂਕਿ ਅਫਸਰ ਤਾਂ ਸਰਕਾਰ ਦੇ ਹੀ ਨੇ, ਉਹ ਜਿਹੜੇ ਇਹਦੇ ਨਾਲ ਨੇ ਲਾਏ ਹੋਏ ਡਿਊਟੀ ਤੇ, ਉਹਨਾਂ ਨੇ ਦੱਸਿਆ, ਕਹਿੰਦੇ ਜੀ ਐਂ ਪੁੱਛਦਾ, "How much is the temperature?" ਕਹਿੰਦਾ, ਅਸੀਂ ਕਹਿੰਦੇ, "Sir, 40 degree." "Oh my God, it's too hot, too hot." ਜਦੋਂ 30 ਡਿਗਰੀ ਹੋਇਆ ਸਾਨੂੰ ਦੱਸਿਓ, ਫਿਰ ਪੰਜਾਬ ਬਚਾਉਣ ਚੱਲਾਂਗੇ 2 ਘੰਟੇ। ਇਹ ਹੈਗੇ ਟੈਂਪਰੇਚਰ ਪੁੱਛ ਕੇ ਜਾਣ ਵਾਲੇ। ਅਸੀਂ 25 25, 30 30 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ। ਆਹ ਫਰਕ ਹੈ ਬਸ ਆਪਣਾ।